ਅਸੀਂ ਆਪਣੀ ਔਲਾਦ ਵਾਸਤੇ ਕਿੰਨਾ ਕੁਛ ਬਣਾਉਂਦੇ ਹਾਂ, ਲੋਕਾਂ ਨਾਲ ਠੱਗੀਆਂ ਮਾਰਦੇ ਹਾਂ, ਬੇਈਮਾਨੀ ਕਰਦੇ ਹਾਂ। ਅੰਤ ਸਮੇਂ ਉਸ ਦੀ ਔਲਾਦ ਉਸ ਨਾਲ ਕੀ ਕੁਛ ਕਰਦੀ ਹੈ। ਮੈਂ ਇਸ ਆਪਣੀ ਕਵਿਤਾ ਨੂੰ ਨਾਂ ਦਿੱਤਾ ਹੈ ਜ਼ਿੰਦਗੀ ਦਾ ਕੌੜਾ ਸੱਚ। ਏਸੀ ਗੱਡੀਆਂ ਮਾਰ ਕੇ ਠੱਗੀਆਂ, ਮਹਿਲ ਮਨਾਰੇ ਬੜੇ ਉਸਾਰੇ, ਜਿਹਦੇ ਲਈ ਬਣਾਇਆ ਲੱਗਦੇ ਸੀ ਬੜੇ ਪਿਆਰੇ। ਖਰੀਦੀਆਂ ਜ਼ਮੀਨਾਂ, ਬਹਾਇਆ ਪਸੀਨਾ, ਕਹਾਇਆ ਕਮੀਨਾ, ਕਈਆਂ ਨੂੰ ਮਾਰਿਆ ਕੁਹਾਇਆ ਹਥਿਆਰੇ, ਜਿਹਦੇ ਲਈ ਬਣਾਇਆ ਲੱਗਦੇ ਸੀ ਬੜੇ ਪਿਆਰੇ। ਹਰ ਇੱਕ ਨਾਲ ਧੋਖਾ ਕੀਤਾ, ਗਰੀਬਾਂ ਨੂੰ ਘਰੋਂ ਬੇਘਰ ਕੀਤਾ, ਰਿਸ਼ਵਤ ਦਾ ਪੈਸਾ ਲੀਤਾ, ਮਾਰ ਕੇ ਲੋਕਾਂ ਨਾਲ ਠੱਗੀਆਂ ਕਰਤੇ ਵਾਰੇ ਨਿਆਰੇ, ਜਿਹਦੇ ਲਈ ਬਣਾਇਆ ਲੱਗਦੇ ਸੀ ਬੜੇ ਪਿਆਰੇ। ਇੱਕ ਦਿਨ ਕੀ ਹੋਇਆ, ਨਬਜ਼ ਬੰਦ ਹੋਈ ਤੇ ਮੈਂ ਹੋ ਗਿਆ ਮੋਇਆ। ਕੀ ਵੇਖਿਆ, ਸਾਰਾ ਪਰਿਵਾਰ ਮੇਰੇ ਕੋਲ ਇਕੱਠਾ ਹੋਇਆ। ਕੋਈ ਕਹਿੰਦਾ ਮੁੰਦਰੀ ਲਾਹ ਲਓ, ਕੋਈ ਕਹਿੰਦਾ ਲਾਹ ਲਓ ਗਾਨੀ, ਲਾਹ ਲਿਆ ਕੜਾ ਸਹੁਰਿਆਂ ਪਾਇਆ ਮੇਰੀ ਪਿਆਰ ਨਿਸ਼ਾਨੀ। ਰੰਗਲੇ ਪਲੰਘ ਤੋਂ ਲਾਹ ਕੇ ਮੈਨੂੰ ਧਰਤੀ ਉੱਤੇ ਪਾਇਆ, ਨਾਸਾਂ ਵਿੱਚ ਮੇਰੇ ਰੂੰ ਸੁੱਟ ਦਿੱਤੀ, ਕਾਗੀ ਰੌਲਾ ਪਾਇਆ। ਬਸਤਰ ਲਾਹ ਮੈਨੂੰ ਨੰਗਾ ਕੀਤਾ, ਕਿਸੇ ਨੂੰ ਸ਼ਰਮ ਨਾ ਆਈ, ਠੰਡੇ ਪਾਣੀ ਦੀ ਚੁੱਕ ਗੜਵੀ ਸਿਰ ਮੇਰੇ ਵਿੱਚ ਪਾਈ। ਅਣਸੀਤਾ ਜਿਹਾ ਚੋਗਾ ਖੱਦਰ ਦਾ ਮੇਰੇ ਗਲ ਵਿੱਚ ਪਾਇਆ, ਚਾਰ ਬਾਂਸ ਦੇ ਡੰਡੇ ਲਿਆ ਕੇ ਮੇਰੇ ਲਈ ਰਥ ਬਣਾਇਆ।
ਵਾਹ।
ਬਾਣ ਦੀਆਂ ਰੱਸੀਆਂ ਨਾਲ ਬੰਨ੍ਹ ਕੇ ਅਰਥੀ ਖੂਬ ਸਜਾਈ, ਘਰ ਵਾਲੀ ਨੇ ਕਸਮੈਲੀ ਖੇਸੀ ਲਿਆ ਕੇ ਉੱਤੇ ਪਾਈ। ਰਿਸ਼ਤੇਦਾਰ ਸਭ ਇਕੱਠੇ ਹੋ ਗਏ, ਲੈ ਕੇ ਆਏ ਕੰਬਲ ਸ਼ਾਲ ਤੇ ਲੋਈਆਂ। ਸਭ ਨੇ ਟੇਕਿਆ ਮੱਥਾ ਪੈਰਾਂ ਵੱਲ ਖੜ੍ਹ ਕੇ, ਰਸਮਾਂ ਸ਼ਮਸ਼ਾਨ ਨੂੰ ਚੱਲਣ ਦੀਆਂ ਪੂਰੀਆਂ ਹੋਈਆਂ। ਪੰਡਤ ਭਾਈ ਨੇ ਆਟੇ ਦਾ ਇੱਕ ਪਿੰਨਾ ਜਿਹਾ ਬਣਾਇਆ, ਬੜੇ ਮੁੰਡੇ ਦੇ ਹੱਥ 'ਤੇ ਰੱਖ ਕੇ ਇੱਕ ਮੰਤਰ ਪੜ੍ਹ ਸੁਣਾਇਆ। ਰੱਖਿਆ ਪਿੰਨਾ ਧਰਤੀ 'ਤੇ, ਨਾਲੇ 1 ਰੁਪਈਆ ਉੱਤੇ ਪਾਇਆ। ਫਿਰ ਚੌਂ ਬੰਦੇ ਅਰਥੀ ਮੇਰੀ ਨੂੰ ਮੋਢਿਆਂ ਉੱਤੇ ਟਿਕਾਇਆ। ਲੈ ਤੁਰੇ ਸ਼ਮਸ਼ਾਨ ਘਾਟ ਨੂੰ, ਪਿੱਛੇ ਰਾਮ ਨਾਮ ਸੱਤ ਦਾ ਸ਼ੋਰ ਮਚਾਇਆ। ਰਸਤੇ ਦੇ ਵਿੱਚ ਇੱਕ ਦੋ ਵਾਰੀ ਰੱਖ ਕੇ ਫਿਰ ਉਹ ਆਟੇ ਦਾ ਪਿੰਨਾ ਟਿਕਾਇਆ। ਮੜ੍ਹੀਆਂ ਦੇ ਵਿੱਚ ਪੁੱਜ ਕੇ ਮੈਨੂੰ ਲੱਕੜਾਂ ਉੱਤੇ ਟਿਕਾਇਆ। ਦੇਸੀ ਘਿਓ ਦਾ ਖੋਲ੍ਹ ਕੇ ਡੱਬਾ ਕੁਝ ਮੂੰਹ ਤੇ ਕੁਝ ਮੇਰੀ ਛਾਤੀ ਉੱਤੇ ਪਾਇਆ। ਪੰਡਤ ਰਸਮਾਂ ਪੂਰੀਆਂ ਕਰ ਲਾਂਬੂ ਚਿਤਾ ਨੂੰ ਲਾਉਣ ਲਈ ਮੇਰੇ ਮੁੰਡੇ ਦੇ ਹੱਥ ਫੜਾਇਆ। ਲਾਂਬੂ ਮੁੰਡੇ ਚਿਤਾ ਮੇਰੀ ਦੇ ਚਾਰੋਂ ਔਰ ਘੁਮਾਇਆ। ਮਿੰਟਾਂ ਦੇ ਵਿੱਚ ਅਗਨੀ ਨੇ ਮੈਨੂੰ ਸਾੜ ਸੁਆਹ ਸੀ ਕੀਤਾ। ਘਰਵਾਲੀ ਨੇ ਘੜਾ ਭੰਨ ਕੇ ਠੰਡਾ ਪਾਣੀ ਪੀਤਾ। ਪੈਸਾ ਧੇਲਾ ਮਹਿਲ ਮਨਾਰੇ ਕਿਸੇ ਕੰਮ ਨਾ ਆਏ, ਜਿਨ੍ਹਾਂ ਲਈ ਮੈਂ ਮਾਰੀਆਂ ਠੱਗੀਆਂ ਉਹ ਵੀ ਹੋਏ ਪਰਾਏ। ਜਿਨ੍ਹਾਂ ਲਈ ਮੈਂ ਪਾਪ ਸੀ ਕੀਤੇ ਕੋਈ ਵੀ ਕੰਮ ਨਾ ਆਇਆ, ਸਗੋਂ ਉਹਨਾਂ ਆਪਣਿਆਂ ਨੇ ਮੈਨੂੰ ਭੂਤ ਭੂਤ ਆਖ ਸੁਣਾਇਆ। ਧਰਮਰਾਜ ਕੋਲ ਹੋਣੇ ਨਿਬੇੜੇ, ਚੱਲੀ ਜਿੰਦ ਅਕੇਲੀ, ਨਾ ਧੀ ਪੁੱਤ ਨਾ ਘਰਵਾਲੀ ਨਾ ਕੋਈ ਬਣੀ ਸਹੇਲੀ। ਕੱਲੇ ਆਇਆ ਕੱਲੇ ਜਾਣਾ, ਸੁਣ ਲੈ ਥਾਣੇਦਾਰਾ, ਕਿਹਦੇ ਲਈ ਤੂੰ ਮਾਰੇ ਠੱਗੀਆਂ, ਕੋਈ ਨਾ ਬਣੇ ਸਹਾਰਾ।